ਕਿਹੜੇ ਮੈਂ ਹੀ ਆਇਆ।
ਆ ਤੂੰ ਹੀ ਆਇਆ ਸੀ ਇੱਥੋਂ।
ਲਓ ਜੀ, ਪਹੁੰਚ ਗਏ ਖੇਤ, ਕਰਾ ਕੇ ਸਾਰਾ ਕੰਮ।
ਠੀਕ ਹੈ, ਮਹਿੰਗੀ ਤਾਂ ਨਹੀਂ 21,000 ਦੀ?
ਨਹੀਂ ਨਹੀਂ, ਸਹੀ ਹੈ।
22,500 ਤੋਂ ਘਟਦਾ ਨਹੀਂ ਸੀ।
ਨਹੀਂ ਨਹੀਂ, ਸਹੀ ਹੈ।
ਅੱਧ ਚ ਹੀ ਪੈ ਗਈ, ਅੱਧ ਤੋਂ ਵੀ ਥੱਲੇ ਜੇ, 45 ਦੀ ਨਵੀਂ ਆ।
ਸੀਅਰ ਕੰਪਨੀ ਦੀ, ਸਿਰੇ ਦੀ ਕੰਪਨੀ ਆ ਜਿਹੜੀ ਰੋਜ਼ ਮਿੰਟੂ ਨੇ ਸੀਅਰ ਦੀ ਪਾਇਓ, ਸੀਅਰ ਦੀ।
ਕੰਪਨੀ ਮੈਨ।
ਹੈਂ, ਹਾਂ ਹਾਂ।
ਆ ਨਟ ਥੱਲੇ ਹੀ।
ਨਟ ਵੀ ਨਹੀਂ ਆਂਦਾ ਬਾਈ ਕੋਈ ਖੁੱਲਿਆ, ਕੰਪਨੀ ਦਾ ਪਾਣੀ ਪਾਇਆ ਆ। ਇਹ ਤੂੰ ਚੈੱਕ ਕਰ ਲਈ ਹੁਣ ਪਾਣੀ।
ਪਾਣੀ ਚੈੱਕ।
ਇਹ ਕੰਪਨੀ ਨੇ ਪਾਇਆ, ਉਹਨਾਂ ਨਹੀਂ ਹੱਥ ਲਾਇਆ ਕੁਛ। ਸੀਲਡ ਆ ਸਾਰੀ। ਯਾਰ, ਉਹਨਾਂ ਦਾ ਸਾਲ ਤਾਂ ਚੱਲੀ ਨਹੀਂ ਗੀ।
ਓਏ, 5-6 ਮਹੀਨੇ ਚੱਲੀ ਐ।
ਹਾਂ, ਉਹਨਾਂ ਦਾ 6
ਮੈਂ ਆਖਿਆ ਬਾਈ ਨੂੰ, ਮੈਂ ਅੱਗੇ ਕਹਿੰਦਾ ਕਿੰਨੇ ਕੁ ਚਿਰ ਚੱਲੀ ਐ?
ਹਾਂ।
ਮੈਂ ਕਿਹਾ ਯਾਰ 5 ਕੁ ਸਾਲ, 5।
ਜਦੋਂ ਚੀਜ਼ ਦੀ ਲੋੜ ਹੋਵੇ ਨਾ, ਉਦੋਂ ਨਹੀਂ ਰਹਿੰਦੀ। ਅੱਗੇ ਪਿੱਛੇ ਕੱਲ੍ਹ ਫੁੱਲ ਲਾਈਟ ਰਹੀ ਆ, ਅੱਜ ਉਹਨਾਂ ਨੂੰ ਪਤਾ ਮੋਟਰ ਲਾਉਣੀ ਆ ਤਾਂ ਲਾਈਟ ਹੀ ਹੈ ਨਹੀਂ ਗੀ। ਹੈਂ, ਚਲੋ ਕੱਸੋ ਕੁੱਸੋ, ਓਨੇ ਚਿਰ ਨੂੰ ਕੀ ਪਤਾ ਆ ਹੀ ਜਾਵੇ। ਚੰਗਾ ਪੈਂਚਰ ਲਾਈਂ। ਹਾਂ।
ਮਾੜਾ ਜਿਹਾ ਚੰਗਾ ਲਾਉਣਾ।
ਓਏ, ਉਹਨੂੰ ਕਿੰਨੇ ਪਏ ਸੀ ਬੁੱਗੇ?
ਪਲਾਸ।
ਜਿਹੜੀ ਉੱਥੇ ਮੋਟਰ ਪਈ ਸੀ ਓਏ, ਉਹਨੂੰ ਚਾਰ ਪੰਜ ਬੁੱਗੇ ਪਏ ਸੀ।
ਬਾਈ ਪਲਾਸ, ਪਲਾਸ ਪਾ।
ਹਾਏ।
ਥੱਲੋਂ ਥੱਲੋਂ ਥੋੜਾ ਜਿਹਾ।
ਹੋਰ ਹੋਰ ਰਗੜਾ ਜੇ। ਚੰਗਾ ਪੈਂਚਰ ਲਾ ਚੰਗਾ। ਇਹਨਾਂ ਚ। ਹੈਂ?
ਇਹਨਾਂ 'ਚ ਹਜੇ ਵੀ ਪਾਣੀ ਵੜ ਗਿਆ ਤਾਂ ਬਸ ਫਿਰ।
ਹੈਂ? ਪਾਣੀ ਨਹੀਂ ਵੜਦਾ, ਹੈਂ?
ਤਾਈਂ ਨਹੀਂ ਵੜਦਾ।
ਖਿੱਚ ਕੇ ਮਾੜਾ ਜਿਹਾ, ਫੇਰ ਨਹੀਂ ਵੜਦਾ। ਪੱਕੇ ਪੈਂਚਰ ਲਾ।
ਤੈਨੂੰ ਚੜ੍ਹਾ ਦੇਣਾ ਅਸਮਾਨੀ ਇਹਨੇ ਹੋਰ। ਕਿਉਂ ਵੀ? ਤੈਨੂੰ ਅਸਮਾਨੀ ਚੜ੍ਹਾ ਦੇਣਾ ਇਹਨੇ ਹੋਰ ਅੱਧੇ ਘੰਟੇ ਚ।
ਚੜ੍ਹ ਗਿਆ, ਉਹਨੂੰ ਲਵਾਇਆ ਕਾਰਡ।
ਚੜ੍ਹ ਗਿਆ?
ਇਹਨੂੰ ਬੜੀ ਉੱਚੀ ਚੜ੍ਹਾਉਣਾ।
ਇਹਨਾਂ ਗੱਲਾਂ ਤੋਂ ਜਾ ਪਿਆ ਕੰਮ।
ਨਾਲੇ ਯਾਰ, ਉਹਨਾਂ ਨੂੰ ਅਸੀਂ ਇਹ ਕਿਹਾ ਸੀ ਵੀ ਚੱਲਦੀ ਲੈਣੀ ਤੇ ਚੱਲਦੀ ਦੇਣੀ। ਚੱਲਦੀ ਲੈ ਤਾਂ ਲੈਂਦੇ, ਪਰ ਚੱਲਦੀ ਦਿੰਦਾ ਕੋਈ ਨਹੀਂ। ਆ ਦੂਜੀ ਤੀਜੀ ਵਾਰੀ ਹੋ ਗਿਆ ਸਾਨੂੰ।
ਜੇ ਕਹੀਏ ਤਾਂ ਅਗਲਾ ਕਹਿੰਦਾ ਮਾੜੇ ਆ।
ਹਾਂ।
ਜੇ ਬੋਲੀਏ ਤਾਂ।
ਇਹ ਲਿਖਤੀ ਰੂਪ ਵਿੱਚ ਹੋਇਆ ਹੈ।
ਹੋ ਗਏ ਸਾਨੂੰ ਅੱਜ ਉਹਨਾਂ ਨਾਲ ਖੇਪੜਦਿਆਂ ਨੂੰ ਵੀ ਜਿਵੇਂ ਚੀਜ਼ ਦਿੱਤੀ ਉਵੇਂ ਸਾਨੂੰ
ਉਵੇਂ, ਹਾਂ।
ਮੈਂ ਰੋਜ਼ ਕਦੀ ਨਾਲ ਲੜਦਾ ਜਾ ਕੇ, ਮੈਂ ਜਵਾਨਾ ਵੀ ਉਵੇਂ ਸਾਨੂੰ ਚਲਾ ਕੇ ਦੇ।
ਹਾਂ, ਅੱਜ ਉਹਨਾਂ ਘਰੇ ਚੱਲਾਂਗੇ।
ਬਲਾਕ ਬਣਾ।
ਨਹੀਂ, ਉਹਨਾਂ ਨੂੰ ਕਹਾਂਗੇ ਵੀ ਆ ਯਾਰ, ਤੁਸੀਂ ਚੱਲਦੀ ਲਈ ਜੇ ਤੇ ਚੱਲਦੀ, ਨਾਲੇ ਲਿਖਿਆ ਵਿੱਚ ਵਿਖਾ ਨੂੰ ਕਿ ਕਾਗਜ਼ ਉੱਥੇ ਲਿਖਾਇਆ ਨਹੀਂ ਵੀ ਚੱਲਦੀ ਲੈਣੀ, ਚੱਲਦੀ, ਜੇ ਨਹੀਂ ਲਿਖਿਆ ਤੇ ਨਹੀਂ ਲੈਂਦੇ।
ਨਹੀਂ, ਕੋਈ ਬੰਦਾ ਵੀ ਆ, ਹੁਣ ਮੇਰੀਆਂ ਤਾਂ
ਹਾਂ।
ਕੋਈ ਵੀ ਕੰਮ ਆ ਯਾਰ ਬਾਈ, ਸਹੀ ਹੈ।
ਭੈਣ ਚੋ ਤਿੰਨ ਵਾਰੀ ਮੋਟਰ ਸੜ ਗਈ, ਮੈਂ ਮੈਨੂੰ ਬਣਵਾ ਕੇ ਦੇਣੀ ਪਈ ਉੱਧਰ।
ਹੂੰ
ਆ ਦੋ ਵਾਰੀ ਮੈਂ ਇੱਧਰ ਸੜ ਗਈਆਂ ਭੈਣ ਚੋ, ਤੇ ਮੈਂ ਜ਼ਮੀਨ ਮੁੱਲ ਲਈ ਉਹਨਾਂ ਦੀ ਨਾਲ, ਉਹ ਬਣਵਾ ਕੇ ਦੇਣੀ ਪਈ, ਹੁਣ ਫਿਰ ਦੇ ਕੇ ਆਇਆ।
ਹੂੰ।
ਉਹਨਾਂ ਦਾ ਪਊ, ਮੈਂ ਤੈਨੂੰ ਚੱਲਦੀ ਦਿੱਤੀ ਸੀ, ਇਹ ਤੂੰ ਗਲਤ ਜੋੜਤੀ ਯਾਰ, ਤੂੰ ਨਾ ਸੁੱਤਾ ਵੇ ਜੋੜੀ ਜਾਂਦਾ।
ਕੋਈ ਗੱਲ ਨਹੀਂ, ਫਿਰ ਕੀ ਗਲਤ ਜੁੜ ਗਈ ਤਾਂ?
ਨਹੀਂ, ਉਹ ਤਾਂ ਕੋਈ ਗੱਲ ਨਹੀਂ ਬਾਬਾ, ਉੱਥੇ ਸਵਾਦ ਜਿਹੀ।
ਕੋਈ ਚੱਕਰ ਹੀ ਨਹੀਂ।
ਹੁਣ ਉੱਥੋਂ ਗਲਤ
ਉਹ ਤਾਂ ਫਿਰ ਉੱਥੇ ਉਲਟ ਪੁਲਟ ਤਾਂ ਉੱਥੋਂ ਵੀ ਹੋ ਜਾਣੀ ਤਾਰ,
ਹੂੰ।
ਓਏ ਹੋ ਤਾਂ ਜਾਣੀ ਕਿੱਥੇ ਲਾਲ ਨਾਲ ਲਾਲ ਤੇ ਕਿੱਥੇ ਨੀਲੀ ਨਾਲ ਨੀਲੀ ਤੇ ਕਿੱਥੇ।
ਚੱਕਰ ਪੁੱਠੇ ਸਿੱਧੇ ਹੋ ਜਾਂਦੇ ਨੇ।
ਇਹ ਭੈਣ ਚ ਜ਼ਿਆਦਾ ਲਵਾ ਦਿੱਤਾ ਭੈਣ।
ਹੋਰ ਕੀ ਇਹ ਕਰ ਗਿਆ ਅਸਰ,
ਕੁੜੀ ਦਾ ਸਿਰ ਨੂੰ ਚੜ ਗਿਆ ਤੇਰੇ ਟਾਈਮ ਨਾਲ।
ਕਰ ਗਿਆ ਨਾ ਅਸਰ।
ਨਹੀਂ ਨਹੀਂ,
ਕਰ ਗਿਆ।
ਮੈਂ
ਉਹ ਇੰਨਾ
ਤੇ ਤੂੰ ਪਹਿਲਾਂ ਬੋਲ ਲਾ ਭੈਣ ਚੋ, ਜਦੋਂ ਪੈਂਚਰ ਲੱਗ ਗਏ ਉਦੋਂ ਦੱਸੀ ਤੂੰ ਵੀ।
ਪਹਿਲਾਂ ਕੀ ਆਖਿਆ ਵੀ ਚੜਾ
ਮੈਂ ਤਾਂ ਆਪ ਹੁਣ ਵੇਖਿਆ, ਮੈਂ ਹਾਂ ਕੀਤੀ ਕਿਹੜਾ।
ਬਹੁਤ ਕੋਈ ਚੱਕਰ ਨਹੀਂ, ਫਿਰ ਕੀ ਹੈ।
ਨਾਲੇ ਮੈਨੂੰ ਪਹਿਲਾਂ ਕਿਹਾ ਨੀਲੀ ਨਾ ਨੀਲੀ।
ਕੋਈ ਨਾ, ਉਹੀ ਗੱਲ ਮੈਂ ਤੈਨੂੰ ਆਖਣਾ ਚੜਾ ਦੇਣਾ ਇਹਨੇ ਤਾਂ ਉਹੀ ਚੜਾ ਤਾ ਨਾ, ਸੱਚੇ ਚੜਾ ਤਾ ਨਾ।
ਆ ਚੰਗਾ। ਚਲਾ ਚਲੀਏ, ਪਾਣੀ ਪੀਆ ਹੀ ਹੁਣ ਆਪਾਂ।
ਚੜਾਤਾ ਚੜਾਤਾ, ਇਹਦੇ ਵੱਸ ਦਾ ਰੋਗ ਨਹੀਂ ਹੁਣ।
ਆ ਫੜ ਨਹੀਂ।
ਉਹ ਪਿਆ ਬੋਤਲ ਚ ਪੀ ਲੈ ਠੰਡਾ,
ਚੱਲ ਲਾ।
ਗਰਮ ਨਾ ਹੋ ਗਿਆ ਵੇ।
ਉਹ ਉੱਥੇ ਨਾ ਆਇਆ ਜਾ ਪੁੱਤ, ਉਹ ਉੱਥੇ ਨਾ ਆਇਆ ਤੂੰ, ਉਹ ਉੱਥੇ ਨਾ ਆਇਆ।
ਉਹ ਸਾਹਮਣੇ ਉੱਚ ਨਾ ਆਇਆ ਜਾ, ਉਹ ਵੇ ਸਾਹਮਣੇ ਸਾਡੇ ਜਾ।
ਡੂੰਗੀ ਚਾਹੀਦੀ ਇਹਨੂੰ, ਡੂੰਗੀ ਉਹ ਵਾਲੀ।
ਉਹ ਨਹੀਂ, ਉਹਦੇ ਸਗੋਂ ਗੋਤੇ ਆਉਣਗੇ, ਜਾ
ਮੈਂ ਨਹਾਇਆ ਆਇਆ ਤੂੰ।
ਭੱਜ ਜਾ, ਉੱਥੇ ਨਾ ਆਇਆ, ਜਾ ਭੱਜ ਜਾ, ਉਸ ਤੇ ਨਾ ਗਿਆ ਉਸ ਤੇ,
ਵਾਸਤੇ ਆ। ਨਹੀਂ ਨਹੀਂ, ਵਾਸਤੇ ਨਾ ਹੋਣਾ।
ਬੁੱਢੇ ਬਾਬਾ ਨੂੰ ਕਰਦਾ ਉਸ ਤੇ ਨਹਾਇਆ ਉਸ ਤੇ।
ਮਰਜ਼ੀ ਹੈ ਤੇਰੀ। ਦੱਸ ਬੁੱਗਾ ਕਾਹਦੇ ਵਾਸਤੇ ਹੁੰਦਾ?
ਚੁੰਮਣ ਵਾਸਤੇ।
ਪਾਣੀ ਕੱਢਣ ਨੂੰ ਹੁੰਦਾ।
ਘਰੇ ਚੱਲ ਤੇ ਤੈਨੂੰ ਚਾਚੂ ਕੋਣੇ।
ਹਾਂ,
ਓਏ ਓਏ ਓਏ।
ਘਰੇ ਚੱਲ ਤੇ ਤੂੰ ਕੁੱਟ ਖਾਏਗਾ ਸਾਡੇ ਤੋਂ।
ਹੁਣ ਤੇਰਾ ਬੁੱਗਾ ਬਣੂਗਾ।
ਹਾਂ
ਆਇਆ। ਚੱਲ।
ਉਹ ਭਰਾਵਾ ਮੋਟਰ ਪਾ ਲੈਂਦੇ ਫਿਰ ਲੈ ਜੀ। ਕੰਮ ਕਰਾਉਣ ਆਇਆ ਕਿ ਨਹਾਉਣ ਆਇਆ ਇੱਥੇ?
ਪਾਪਾ ਨੇ ਬੋਲਿਆ ਸੀ ਜਾ ਕੇ ਨਾ।
ਇਹ ਤਾਂ ਨਾ ਹੋਣੀ।
ਪਾਪਾ ਬੋਲਿਆ ਤੇ ਨਹਾ ਜਾ।
ਤੈਨੂੰ ਤਾਂ ਨਹੀਂ ਕੋਈ ਰੋਕਦਾ, ਤੂੰ ਨਹਾ।
ਨਾ ਜਾ ਕੇ ਛੱਡ ਕੇ ਤਾਂ ਆਵੇ ਕੋਈ।
ਅਸੀਂ ਤਾਂ ਅੱਗੇ ਬੰਦੇ ਲੈ ਛੱਡ ਕੇ ਆਵੇ ਤੈਨੂੰ।
ਤੇ ਮੈਂ ਉੱਥੇ ਛੱਡ ਆਵਾਂ?
ਹਾਂ ਜਾ।
ਹੈ ਨਹੀਂ ਹੈ। ਉੱਥੇ ਤੈਨੂੰ ਨਹਾ ਕਰਾਂਗਾ ਭੈਣ।
ਓਏ ਉਹ ਸਾਹਮਣੇ ਮੋਟਰ ਖੜੀ ਆ, ਉਹ ਨਾ ਆਇਆ ਜਾ।
ਉਹ ਤੇ ਨਹਿਰ ਤੇ ਨਹਾਉਣ ਕਰਾਂਗੇ ਜੋਧਪੁਰ ਵਾਲੀ।
ਜਾ ਇੱਥੋਂ ਸਾਹਮਣੇ ਨਹਿਰ ਚ ਲੈ ਚੱਲੀਏ, ਚੱਲਣਾ ਤੇ ਨਹਿਰ ਚ ਨਹਾਉਣਾ ਹੀ ਤਾਂ ਹੈ।
ਕੀ ਤੇਰੇ ਕੀ ਡੀਡੀ।
ਮੋਟਰ ਛੋਟੀ ਆ ਡਿੱਗੀ,
ਆ ਜਾ ਖਾਲ ਚ ਨਾ ਆ, ਸਾਹਮਣੇ ਖਾਲ ਕੋਲ।
ਜਾ ਖਾਲ ਵੀ ਵਗਦਾ ਈ, ਜਾ ਨਾ ਆਇਆ ਆ ਸਾਹਮਣੇ ਜਾ, ਸਿੱਧਾ ਪਾਣੀ ਜਾਣ ਡਿਆ ਈ ਖਾਲੇ ਦਾ। ਉਹ ਨਿਕਲੇ
ਦੋ ਇੱਕ ਹੋਰੀ।
ਆਵੇ ਓਏ ਓਏ, ਚੂਹੀਆਂ ਬੜੀਆਂ ਬਾਈ, ਕੱਢ ਕੱਢ ਮਾਰ ਇਹਨਾਂ ਨੂੰ, ਮਾਰ ਮਾਰ।
ਹਾਂ, ਜੋਧ ਦੀ ਮੋਟਰ ਬਾਈ ਪੂਰੀ ਅਗਲੀ ਦੀ ਅੱਜ ਦੋ ਵਾਰੀ ਕੱਢ ਲਿਆ।
ਖਾਕੀ ਰੰਗ ਦੇ ਆ।
ਆਲੂ
ਔਰਲੀ ਇੱਟ ਥੱਲੇ ਆਵੇ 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 ਆਵੇ।
ਜੀ ਆ ਦੀ ਮੈਂ ਉਹ ਕਿੱਥੇ ਜੀ ਆ ਦੀ
ਅਰੇ
ਹੋ ਗਿਆ, ਹੋ ਗਿਆ, ਹੋ ਗਿਆ।
ਲੈ ਨਹੀਂ ਆ
ਇੱਕ ਭਰਾ ਹੋਰ ਸੀ। ਹੋਵੇ ਹੋਵੇ ਹੋਵੇ।
ਯਾਰ ਕੰਪਨੀ
ਉਰੀ।
ਕੱਢ ਲਾ ਇਹਨੂੰ। ਆ ਗਿਆ, ਹਾਂ।
ਪਿਆਰ ਨਾਲ ਹੀ ਬੰਦਾ ਉਹਦਾ।
ਤੇ ਯਾਰ ਕੋਈ ਪੈਸੇ ਦੇਊਗਾ ਤਾਂ ਫੇਰ ਹੀ ਅਗਲਾ ਕੰਮ ਕਰੂਗਾ।
ਹਾਂ, ਜੇ ਉਹਨੂੰ ਕਹਿ ਦੇਣਾ ਹਾਂ
ਯਾਰ ਦੂਜੇ ਬੰਨੇ ਨਹੀਂ ਚੜਾਉਣੀ, ਆਹ ਬੰਨਾ ਥੱਲੇ ਨਹੀਂ ਚਾਹੀਦਾ।
ਆ ਇੱਧਰ ਟੇਪ ਥੋੜਾ
ਹਾਂ, ਅੰਦਰਲੇ ਬੰਨੇ।
ਤੇ ਅੰਦਰਲੇ ਬੰਨੇ ਆ।
ਗੂੰਦ ਕਿੱਧਰ ਹੈ? ਇੱਧਰ ਹੈ।
ਜਦੋਂ ਅਗਲੇ ਨੂੰ ਕਹਿ ਦੇਣਾ ਹਾਂ ਯਾਰ ਕਰਦੇ ਯਾਰ, ਸ਼ਾਮ ਨੂੰ ਮੇਰੇ ਕੋਲੋਂ ਫੜ ਲਈ,
ਹਾਂ, ਜ਼ਿਆਦਾ ਅਗਲੇ ਸ਼ਾਮ ਨੂੰ ਦਿਓ।
ਜਾਂ ਤਾਂ ਤੂੰ ਉਹਨੂੰ ਦੇ ਦੇ ਤੇ ਸ਼ਾਮ ਨੂੰ ਜਾਊ ਅਗਲਾ ਟਾਈਮ ਕੱਢ ਕੇ।
ਉਹ ਮੈਂ ਵੇਖਿਆ ਆਹ ਲੋਕਾਂ ਦਾ ਬੜਾ ਬੜਾ ਵਿਹਾਰ ਮਾੜਾ ਹੈ, ਪਰ ਜੀ ਨਹੀਂ ਕਰਦਾ ਪੈਸੇ, ਉਹ ਐਂ ਲੱਗਦਾ ਜਿਵੇਂ ਆਪਦੇ ਦੇਣੇ ਹੁੰਦੇ ਆ, ਕਿਸੇ ਨੂੰ ਦੇਣੇ ਹੋਣ।
ਸ਼ਾਮ ਨੂੰ ਫਿਰ ਟਾਈਮ ਕੱਢ ਕੇ ਅਗਲਾ ਜਾਂਦਾ। ਫਿਰ ਜੇ ਲੈਣਾ ਉਹਨੇ 1000 ਆ, ਉਹਨੂੰ ਦੇਣਾ 400, ਲੈ 600 ਰਹਿ ਗਏ ਤੇਰਾ, ਫੇਰ ਆ ਜੀ।
ਯਾਰ ਕਿਸੇ ਤੋਂ ਪੈਸੇ ਲੈਣੇ ਨਾ, ਉਹ ਐ ਲੱਗਦਾ ਜਿਵੇਂ ਤੇ ਤੋਂ ਉਧਾਰੇ ਲੈਣੇ।
ਹੂੰ
ਉਹ ਯਾਰ ਦੇਈ ਪੈਸੇ, ਮੇਰੀ ਘਰ ਦੀ ਨੇ ਕਿਸ਼ਤ ਦੇਣੀ, ਆਪਦੇ ਪੈਸੇ ਲੈਣੇ ਆ।
ਹੂੰ ਹਾਂ, ਬਸ ਮਿੰਤਾ ਵੀ।
ਉਹ ਯਾਰ ਮੈਂ ਉਹਦੇ ਦੇਣੇ ਆ, ਮੈਨੂੰ ਦੇ ਦੇ ਯਾਰ, ਐ ਕਰ ਉਹ ਕਰ, ਹੈ ਜਿਵੇਂ ਉਹਦੇ ਤੋਂ ਉਧਾਰੇ ਲੈਣੇ, ਲੈਣੇ ਆਪਦੇ ਆ।
ਹੂੰ।
20 ਝੂਠ ਮਾਰ ਕੇ ਲੈਣੇ ਪੈਂਦੇ ਅਗਲੇ ਤੋਂ।
ਇੱਕ ਹੋਰ ਚੜਾ ਦੇ ਮੇਰੇ ਨਾਲ।
ਬਸ ਬਸ, ਇੰਨਾ ਤਾਂ ਬਹੁਤ ਆ।
ਨਹੀਂ, ਬੜਾ ਬਸ ਕੇ ਇੰਨਾ ਕਰਤਾ ਇਹਨਾਂ ਦਾ।
ਮੁੜ ਕੇ ਬਾਹਲਾ ਮੋਟਾ ਹੋਈ ਨਾ ਜੋੜ।
ਨਾ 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 ਨਾ, ਬਾਹਲਾ ਮੋਟਾ ਜੋੜ ਨਹੀਂ ਕਰਨਾ। ਹੋਰ ਹੈਗੀ ਟੇਪ?
ਦੋ ਤਿੰਨ ਵਾਰੀ ਤਾਂ ਲਾ ਤੇ ਪੈਂਚਰ ਉੱਤੇ ਟੇਪਾਂ ਵੀ ਲਾਤੀਆਂ।
ਇੱਕ ਲਾਈ ਆ ਯਾਰ ਬਾਈ, ਇੱਕ ਵਾਰੀ ਪੈਂਚਰ ਲਾਇਆ।
ਨੇ ਚੂਹੀ ਫੜ ਲਈ, ਨੇ ਚੂਹੀ ਫੜ ਲਈ।
ਫੜ, ਕਿੱਥੇ ਫੜ ਲਈ? ਲੈ ਲੈ, ਉਹ
ਚੱਲ ਲੈ, ਮੈਂ ਛੱਡ ਦੇ ਉਧਰ ਆਪਦਾ ਤਾਰ ਤੂਰ ਸਮਾਨ ਛੱਡ ਦੇ, ਪਰਵਾਹ ਨਾ ਕਰ।
ਇੱਧਰ ਆ ਜਾ ਵੀਰ, ਇੱਧਰ ਆ ਜਾ, ਇੱਧਰ।
ਅੱਗੇ ਅੱਗੇ ਉਹ ਅੱਗੇ ਅੱਗੇ
ਉਹ ਹੀ ਫੜੋ ਮਗਰੋਂ ਮੋਟਰ ਹੀ ਕਰ।
ਅੱਗੋਂ ਤਾਂ ਹਲਕਾ, ਮੋਟਰ 'ਚ ਵਜਨ ਜ਼ਿਆਦਾ।
ਆਹੀ ਤਾਂ ਰੌਲਾ ਦੂ ਪਾਉਣਾ ਵੇ ਕੱਢਦੇ।
ਗੱਲ ਤਾਂ ਹੈ ਹੀ ਆ।
ਕਸੋ ਕਸੋ ਕਲੈਂਪ, ਛੇਤੀ ਕਰੋ ਪਾਈਏ। ਇਹਦੇ 'ਚ ਜਾਣੀ ਹੈ ਮੱਛੀ ਮੋਟਰ।
ਧਿਆਨ ਨਾਲ ਮੇਰਾ ਵੀਰ, ਧਿਆਨ ਨਾਲ।
ਹਾਂ,
ਪਰੇ ਕਰ ਬਈ ਹੱਥ ਤੇਰਾ, ਹੱਥ ਪਰੇ ਕਰ ਲਾ।
ਪਾਸੇ ਕਰ ਲਾ।
ਪਾ ਦੋ ਧਿਆਨ ਨਾਲ।
ਇਹ ਤਾਂ ਸੰਗ ਚੁੰਗਣਾ ਨਾ ਬਾਈ।
ਹਣੀ ਉਰੇ ਆ, ਮੈਂ ਇੱਥੇ।
ਉਹਨੇ ਚੁੱਕ ਵਿੱਚ ਕਰ ਤੂੰ।
ਇੱਕ ਨਾ ਬਾਈ ਯਾਰ ਆ ਜਾ ਯਾਰ, ਏਦਾਂ ਕੌਣ ਲਾਊਗਾ ਮੁੜ ਕੇ ਥੱਲੇ ਯਾਰ?
ਉਰੇ ਆ, ਖੜ ਜਾ।
ਬਾਈ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਬਾਈ।
ਤੂੰ ਟੈਨਸ਼ਨ ਕਿਉਂ ਲਈ ਯਾਰ? ਬੰਦੇ ਤੇਰੇ ਨਾਲ ਕਿੰਨੇ ਆ?
ਸਿਰ ਫੜ ਕੇ ਥੱਲੋਂ
ਫੜ ਫੜ
ਪਰਵਾਹ ਨਾ ਕਰ ਸਿਰ।
ਸਿਰ ਪਾਸੇ ਕਰ ਮਾੜਾ ਜਿਹਾ।
ਉਹ ਫੜ।
ਬਸ ਹੋ ਗਿਆ।
ਹੁਣ ਸਹੀ ਹੈ।
ਬਸ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੋ, ਛੱਡ ਦੋ, ਛੱਡ ਦੋ, ਤੁਸੀਂ ਛੱਡ ਦੋ,
ਉੱਤੋਂ ਫੜੋ ਹੁਣ ਬਾ, ਇੱਥੇ ਰੋਕ ਲੈ, ਇੱਕ ਰੋਕ
ਛੱਡ ਦੋ ਬਸ।
ਇੱਕ ਵਾਰੀ ਖਿਲਾਰ ਲੈ,
ਲੈ ਇੱਥੇ। ਆ ਪਾ ਇਹਦਾ ਡੰਡਾ ਫੜਿਓ, ਮਗਰ ਡੰਡਾ ਪਿਆ।
ਚੱਲ ਲੋੜ ਹੀ ਨਹੀਂ ਬਾਈ, ਡੰਡਾ ਕਾਹਦੇ ਹੱਥ ਪਾਉਣਾ?
ਫੜ ਬੂਟੇ।
ਉਹ ਇੱਕ ਮਿੰਟ ਯਾਰ, ਮੁੜ ਕੇ ਐਵੇਂ
ਅਜੇ ਕਲੈਂਪ ਤੇ ਰੋਕ ਲਾਂਗੇ।
ਓਏ ਹੌਲੀ ਕਲੰਪਾ ਜੇ ਕਿਤੇ ਹੌਲੀ ਆਉਂਦਾ ਪਿਆ।
ਆ ਫੜੀ।
ਤੇ ਭਰਾਵਾ ਮਾੜੀ ਜੀ ਗੱਲ ਤੋਂ।
ਆ ਵੀ ਹਾਂ, ਆ ਫੜੀ, ਆ ਵੀ ਤੂੰ ਫੜ,
ਨਾ ਬਾਈ ਹੱਥ, ਬਾਈ ਹੱਥ
ਉਂਗਲ ਤੇ ਨਾ ਨਾ ਵੱਜ।
ਆ ਵੀ ਤੂੰ ਫੜ ਯਾਰ, ਛੱਡ ਦੇ। ਚੱਲ ਬਸ, ਹੁਣ ਤੂੰ ਜੋ ਮਰਜ਼ੀ ਕਰੀਏ। ਤੇ ਹੁਣ ਚੁੱਕ, ਚੁੱਕ ਕੇ ਰੱਖੋ ਦੋਵੇਂ।
ਇੱਧਰ ਹੱਥ ਰੱਖ ਪਹਿਲੇ।
ਹਾਂ, ਚੱਲ ਜਾਣ ਦੇ, ਆਰਾਮ ਨਾਲ ਜਾਣ ਦੋ।
ਇੱਟਾਂ ਨਾ ਲਾ, ਹਾਏ ਮੇਰੀ ਉਂਗਲਾਂ ਆ ਜਾਣਗੀਆਂ।
ਫੜ ਵੀ ਭਰਾ ਯਾਰ, ਤੂੰ ਤਾਂ ਫੜ।
ਆ ਨਹੀਂ ਲੱਗ, ਤੂੰ ਟੈਨਸ਼ਨ ਨਾ ਲੈ।
ਓਏ ਫੜ, ਉਂਗਲਾਂ ਆ ਜਾਣਗੀਆਂ ਥੱਲੇ।
ਉਂਗਲਾਂ ਕਿਹਦੇ ਨਾਲ? ਤੂੰ ਛੱਡ ਦੇ ਭਾਵੇਂ, ਛੱਡ ਦੇ, ਛੱਡ ਦੇ ਬੂਟੇ, ਛੱਡ ਦੇ, ਛੱਡ ਦੇ, ਛੱਡ ਦੇ।
ਆਵੇ ਛੱਡ ਦੇ ਇਧਰੋਂ। ਛੱਡ ਦੇ ਬਾ, ਛੱਡ ਦੇ, ਪਰੇ ਕਰ ਲਾਂਗੇ।
ਐਵੇਂ ਕਿਵੇਂ ਟੁੱਟ ਆ ਜਾਣਗੀਆਂ? ਇਸੇ ਕਰਕੇ ਰਾਹ।
ਕੱਢ ਬਾਈ ਮੰਗਾ ਵੀ। ਇੱਕ ਮਿੰਟ ਰੁਕ ਜਾ।
ਹਾਂਜੀ
ਵਿੱਚ ਆਉਂਦੀ ਪਈ ਆ।
ਹਾਂਜੀ,
ਪੈ ਜਾਣਗੇ ਥੱਲੇ।
ਛੱਡ ਦੇ ਪਰੇ, ਥੱਲੇ ਛੱਡ ਦੋ ਯਾਰ ਬਾਈ, ਯਾਰ ਥੱਲੇ ਛੱਡ ਦੋ ਯਾਰ ਬੰਗਾ।
ਧਿਆਨ ਤੇਰਾ ਕਿੱਧਰ ਹੈ?
ਨਵੀਂ ਸੀਆਰ ਦੀ 7.5 ਦੀ ਭੈਣ ਚ ਪਤਾ ਕਿੰਨੇ ਦੀ ਆ?
45,000 ਦੀ।
ਹਾਂ, ਮੋਟਾ ਕਿੱਡਾ ਕੁ ਚਾਹੀਦਾ
ਮੋਟਾ ਜਿੱਦਾਂ ਮਰਜ਼ੀ ਹੋਵੇ।
ਮੋਟਾ ਨਹੀਂ, ਪਤਲਾ ਜਿਹਾ ਚਾਹੀਦਾ। ਲੈ ਜਾ ਬਾਈ।
ਯਾਰ ਕਰਨਾ?
ਢਾਈ।
ਇਹ ਹੁਣ ਮਿਸਤਰੀ ਦੀ ਫੁਰਤੀ।
ਹੂੰ,
ਚਲੋ ਮਾਰੋ ਜੋੜ। ਚੱਲ ਚੱਲ ਮਾਰ, ਚੱਲ।
ਮਾਰੋ ਜ਼ੋਰ, ਚਲੋ।
ਪੈਰ ਲਾ ਕੇ ਰੱਖੀ ਬਾਈ ਪੈਰ। ਚੱਲ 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 ਬਸ।
ਉਹ ਦੂਜਾ ਨਹੀਂ ਪੈਪ ਰੰਚ ਜਾਂ ਨਾਲ ਕਮਾ, ਰੱਸਾ ਪਾਓ ਇਹਨੂੰ,
ਲੈ ਬਾਈ, ਇੱਕ ਜਣਾ ਤਾਰ ਫੜ ਲਓ। ਬਸ ਬਸ, ਲੋੜ ਹੀ ਨਹੀਂ। ਲਿਆ ਰੱਸਾ ਕਿੱਥੇ ਹੈ? ਲਿਆਓ ਟੰਬਾ, ਰੱਸਾ ਲਿਆਓ।
ਪਾ ਟੰਬਾ।
ਡੰਡਾ ਭੈਣ ਚ ਪੈਣਾ ਹੀ ਨਹੀਂ, ਤੂੰ ਪੀੜਾ ਨਹੀਂ ਕਰ ਸਕਦਾ।
ਇਹ ਬਾਈ ਖੁੱਲੀ ਹੋ ਜੂਗੀ,
ਉਹ ਮਰ ਚਾਬੀ ਨਾ ਫੋੜ ਦੇ।
ਖੁੱਲੀ ਹੋ ਜੂ, ਜੇ ਡੰਡਾ ਪਿਆ ਤਾਂ ਖੁੱਲੀ ਹੋ ਜਾਣੀ ਹੈ।
ਖੁੱਲੀ ਹੋ ਜੂਗੀ। ਲਿਆ ਬਾਈ ਉਰੇ, ਲੈ ਫੜ
ਪੰਨ।
ਚਲੋ ਛੱਡ ਦਿਓ ਘੋੜਾ।
ਬਾਈ, ਤਾਰ ਫੜ ਲਓ ਇੱਕ ਜਣਾ।
ਕੋਈ ਨੀ, ਕੋਈ ਨੀ, ਫੜਦੇ ਫੜਦੇ, ਇੱਕ ਮਿੰਟ ਕਰਦੇ।
ਤੂੰ ਯਾਰ ਹੁਣੇ ਤਾਂ ਨਹੀਂ ਭੱਜ ਜਾਂਦੀ ਥੱਲੇ,
ਉਹ ਭੱਜਦੀ ਤਾਂ ਨਹੀਂ ਯਾਰ, ਖਿੱਚੀ ਖੁੱਚੀ ਜਾਂਦੀ ਮੁੜ ਕੇ ਤਾਰ।
ਸਹੀ ਹੈ, ਸਹੀ ਹੈ।
ਮੈਨੂੰ ਤਾਂ ਕੀ ਹੈ।
ਟੈਨਸ਼ਨ ਨਾ ਲੈ,
ਲੈ ਬਈ ਚੱਕੋ
ਲੈ ਵੀ ਜਾਨੋ, ਤੁਸੀਂ ਚੱਕੋ ਤੇਰਾ ਤਾਰ ਚੱਕ ਦੋ।
ਫੜ ਕੇ ਰੱਖਿਆ ਜੇ।
ਹਾਂ, ਹੌਲੀ ਹੌਲੀ ਇਹਨੂੰ ਛੱਡਣੀ ਚੰਗਾ।
ਚੱਕੋ ਚੱਕੋ ਮੜੀ ਤੋਂ। ਚਲੋ ਚੱਕੋ ਮੜੀ ਤੋਂ।
ਪੱਕਾ ਹੀ ਕਲੈਂਪ ਲਾਤਾ। ਚੱਲ
ਪੱਕਾ ਨਹੀਂ ਲਾਇਆ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਇੰਨਾ ਨਹੀਂ ਧੱਕਾ। ਚਲੋ ਤੁਸੀਂ ਛੱਡ ਢਿੱਲੀ ਛੱਡੋਗੇ ਤਾਂ ਜ਼ਿਆਦਾ ਤੇਜ਼ ਜਾਊਗੀ।
ਅਸੀਂ ਤਾਂ ਕੁਝ ਕਰਦੇ ਹੀ ਨਹੀਂ ਗੇ। ਨਾ ਨਾ, ਅੱਛਾ,
ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਹੌਲੀ ਹੌਲੀ ਜਾਣ ਦਿਓ, ਜਾਣ ਦਿਓ, ਜਾਣ ਦਿਓ। ਤੁਹਾਡੇ ਸਹਾਰੇ ਨਾਲ ਜਾਣੀ ਪੈਪ।
ਚੱਲ,
ਕੋਈ ਗੱਲ ਨਹੀਂ, ਸਾਡੇ ਸਰਨਾ ਚਾਹੀਦਾ,
ਬਸ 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 ਬਸ, ਰੱਸਾ ਵੀ ਕੱਢਣਾ। ਚੱਕੋ ਤਾਂ ਬਸ, ਚੱਕ ਕੇ
ਸਾਡੇ ਸਰਨਾ ਚਾਹੀਦਾ, ਟੈਨਸ਼ਨ।
ਲਿਆਓ ਨਵੀਂ ਕੱਸੋ ਹੁਣ। ਕਰ ਫਿਰ ਚੈੱਕ। ਜੇ 19 21 ਹੋ ਗਈ ਤੇ ਉਹ ਟ੍ਰੇਨ ਆਉਂਦੀ, ਮੈਂ ਚੜਾ ਦੇਣਾ ਹੀ ਆ। ਵੇਖ ਲਾ, ਆ ਜਾਂਦੀ ਕੋਲ ਦੀ,
ਦੂਜਾ ਪਲਾ ਕੇ ਰੱਖੋ।
ਤੁੱਕੀ ਮਿਲੀ ਜਾਂਦੀ ਆ। ਬਠਿੰਡਾ ਗੰਗਾ ਨਗਰ ਉੱਤੇ ਚੜਾ ਦੇਣਾ ਹੀ ਇਹਨੂੰ, ਇਹਨੂੰ ਚੜਾ ਦੇਣਾ ਟ੍ਰੇਨ ਤੇ। ਉਦੋਂ ਪਹਿਲਾਂ ਨਹੀਂ ਮੀਟਰ ਲਾਉਂਦਾ।
ਹਾਂ, ਹੁਣ ਲੱਗਾ।
ਆ ਜੇ ਮੀਟਰ ਮੱਛੀ ਮੋਟਰ ਚੈੱਕ ਕਰਨ ਵਾਲਾ।
ਪਿਛਲੇ ਪਾਸੇ।
ਹੋਰ ਇਧਰੋਂ ਤੂੰ ਲੱਗ ਜਾ, ਉਧਰ ਉਹ ਲੱਗਾ। ਦਬਦਾ ਚੇਪ ਦਿਓ, ਸਾਹ ਨਾ ਆਉਣ ਦਿਓ ਤਾਰ ਨੂੰ, ਤਾਰ ਨੂੰ ਨਿਕਲ ਨਾ
ਆ ਨਾ ਆਉਣ ਦਿਓ।
ਸਟਿੱਕਰ ਦੇ ਦੇ ਨਾ ਬਾਈ ਬੂਟੇ ਨੂੰ।
ਦਿਓ।
ਫੋਨ ਤੇ ਲਾਊਗਾ ਅਗਲਾ।
ਇਹ ਸਟਿੱਕਰ ਤਾਂ ਲਾਇਆ ਨਾ ਫਿਰ ਤੇਰਾ ਟੇਪ ਵਾਲਾ, ਫਿਰ ਮੁੜ ਕੇ ਨਾ ਗੱਲ ਹੀ ਨਹੀਂ ਬਣਨੀ ਆ।
ਹਾਂ,
ਅਗਲਾ ਪੁੱਛੇ ਵੀ ਇਹ ਕਿਹੜੀ ਕੰਪਨੀ ਦੀ ਲਈ ਹੈ ਤੂੰ ਇਹ।
ਆਵੇ ਆ ਗਿਆ। ਓਏ ਸਟੀਕਰ ਤੂੰ ਭੈਣ ਜਾ ਮੋਬਾਈਲ ਤੇ ਕੈਮਰੇ ਤੇ ਨਾ ਲਾ ਦੀ।
ਕੈਮਰੇ ਤੇ ਨੀ ਲਾਉਣ ਲੱਗਾ, ਨਿਸ਼ਾਨੀ ਲਾਉਣ ਲੱਗਾ।
ਇਹਨੇ ਵਲੌਗ
ਆ
ਕਿਹੜੀ ਪੈ ਰਹੀ ਹੈ?
CR company ਦੀ।
ਸ਼ੇਅਰ ਕੰਪਨੀ ਦੀ।
ਹਾਂ।
ਚਲੋ ਪਾ ਦੇ ਜਿਹੜੀ ਪੈਂਦੀ ਆ, ਚਲਾ ਕੇ ਵਿਖਾਈ ਪਹਿਲਾਂ।
ਲਾ ਕੇ ਤੇ ਮਗਰ 10 ਮਿੰਟ ਦਾ ਪਾਣੀ
ਪਾਣੀ ਕੱਢੇ ਜਿਹੜੀ ਪਕੜ ਪਕੜ ਕਰਦੀ।
ਲਿਆਓ ਬਈ।
ਲਿਆਓ ਜੀ।
ਹੈਂ,
ਪੈਪ ਲਿਆਓ, ਪਾਣੀ ਲਿਆਓ, ਬੁੱਗਾ ਧੋ ਇਹਦਾ।
ਬੁੱਗਾ ਧੋ ਦੋ, ਬੁੱਗਾ ਧੋ ਧੋ ਕੇ ਬੁੱਗੇ ਪਾਓ।
ਆ ਇਧਰੋਂ ਇਧਰੋਂ ਖਿੱਚ
ਕੰਮ ਤਾਂ ਨਹੀਂ
ਨਾ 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 ਨਾ, ਕੰਮ ਬਾਈ ਹੈਗਾ ਹੈਗਾ ਯਾਰ ਬਾਈ।
ਤਾਰ ਸਾਰੀ। ਤਾਰ ਇਹਨਾਂ ਤਾਰ ਇਹਨਾਂ।
ਨਹੀਂ ਨਹੀਂ, ਇੱਕ ਵਾਰੀ ਇਹਨੂੰ ਪਰਾਂ ਕਰ।
ਨਹੀਂ ਨਹੀਂ, ਹੁਣੇ ਹੀ ਕੰਮ ਆਵੇ।
ਹੁਣੇ ਹੁਣੇ ਹੁਣੇ।
ਤਾਰ ਬੰਨਣੀ ਨਾ, ਬੰਨੋ ਫਿਰ ਯਾਰ।
ਹਾਂ ਓਏ ਆ ਬੁੱਗਾ ਬੁੱਗਾ ਧੋਲਾ ਚੰਗੀ ਤਰ੍ਹਾਂ ਧੋਲਾ, ਵਿੱਚ ਮਿੱਟੀ ਵਿੱਚ ਐ ਹੁੰਦੇ ਹੋਵੇ ਨਿਕਲਦੀ
ਲੈ ਬਈ। ਲਓ ਜੀ ਮਹਾਰਾਜ,
ਚੈਂਬਰ
ਚੰਗੀ ਤਰ੍ਹਾਂ।
ਉਹ ਥੱਲੇ ਆ ਤਾਂ ਚੂੜੀਆਂ ਹੀ ਸਾਫ਼ ਕਰ ਦੀਆਂ ਆਪਾਂ ਤਾਂ।
ਉਹ ਨਹੀਂ ਚਾਹੇ ਜੇ ਅਗਲੇ ਦਾ ਮੂੰਹ ਸਿਰ ਧੋਣਾ ਚੱਜ ਨਾਲ ਧੋਵਾ, ਐਵੇਂ ਲਿਬੜਿਆ ਜਿਹਾ ਕਿਉਂ ਰਹਿਣ ਦੇਣਾ ਹੈ ਕਿ ਨਹੀਂ?
ਸਹੀ ਗੱਲ।
ਹੋਰ ਖਵਾਉਣਾ ਈ।
ਆਵੇ ਜਿਵੇਂ ਇਹਨੇ ਟਿੱਬੇ 'ਚ ਪਾਣੀ 'ਚ ਡੁਬੋਇਆ, ਐਂ ਡੁਬੋ।
ਤੇ
ਚਲੋ ਵੀ ਲੱਗ ਗਈ ਦੂਜੀ ਪੈਪ।
ਢਿੱਲੇ ਪੈ ਗਏ ਯਾਰ ਬੰਦੇ। ਚਲੋ।
ਖਲੋ ਜਾ ਜੇ ਜ਼ੋਰ।
ਹੁਣ ਤੇਰੇ ਜਿੰਨੇ ਨਹੀਂ ਨਾ ਕੱਸੇ।
ਹਾਂ।
ਬਸ ਕੇ ਬਸ ਕੇ ਆ ਲੈ ਰਾਜੀ
ਚਲੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ।
ਜੋੜ ਦੇ ਦੇ ਤਾਰ।
ਪਾ ਦੇ ਪਾ ਦੇ, ਗੰਢ ਪਾ ਦੇ।
ਤਾਰ ਦੇ ਗਾਂ ਗੰਢ ਪਾ ਦੇਣਾ।
ਕਰਨਾ ਬਸ ਦੋ ਮੈਂ ਜਾਣੀ।
ਹੋਰ
ਪੱਥਰੀ ਨੜਤਰੀ ਦੀ ਚੱਲੀ ਇਹਦੇ ਸਵੇਰੇ। ਟਰੈਕਟਰ ਦੀ ਟਾਪ ਲਿੰਕ ਨਿਕਲੀ ਬੂਥੇ ਵਾਲੀ, ਸ਼ੁਕਰ ਕਰ ਅੱਖ ਬਚ ਗਈ ਇਹਦੀ।
ਚਲੋ ਜੀ ਮਹਾਰਾਜ ਜੀ, ਪਾਓ ਟੰਬਾ ਟੰਬਾ।
ਚਲੋ ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਸ ਗਈ ਸੀ ਯਾਰ ਵੇਖ।
ਚੱਲੀ ਜੇ ਦੂਜੀ।
ਬਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ, ਨਾ ਜ਼ੋਰ ਨਾ ਲਾਓ ਹਜੇ।
ਹੋਰ ਰੁਕੇ ਨਾ ਬਾਬਾ ਸਾਹਿਬ।
ਪੱਤੀ ਚ ਫਸ ਗਈ ਸੀਗੀ।
ਇਹਨਾਂ ਸੁੱਟਦੇ ਨਹੀਂ, ਜ਼ੋਰ ਤਾਂ ਲਾਉਂਦੇ ਨਹੀਂ।
ਉਹ ਖਲੋ ਜਾ ਯਾਰ।
ਚੁੱਪ ਚੁੱਪ ਚੁੱਪ। ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ।
ਜ਼ੋਰ ਅਸੀਂ ਆਪ ਜਦੋਂ ਆਪਦੇ ਹਿਸਾਬ ਨਾਲ ਲਾਉਣਾ ਬਸ।
ਲੈ ਬਈ, ਹੋ ਜਾਓ ਰੈਡੀ,
ਚੁੱਕ ਕੇ ਰੱਖਿਆ ਜੇ,
ਹਾਂ ਹਾਂ,
ਚੱਕ ਲਓ।
ਚੱਕ ਲਓ।
ਚੱਕ ਲਈ।
ਬਸ ਹੌਲੀ ਹੌਲੀ ਜਾਣ ਦੋ।
ਚਲੋ ਜੀ ਰੱਖੋ। ਆਰਾਮ ਨਾਲ ਆਰਾਮ ਨਾਲ, ਢਿੱਲੀ ਛੱਡੀ ਛੱਡੀਓ ਛੱਡੀਓ।
ਪਰਾਂ ਨੂੰ ਰੱਖਣੀ ਥੋੜੀ ਯਾਰ ਤਾਰ ਨਾਲ
ਇਹ ਗੰਢ ਨਹੀਂ ਦੇਣੀ ਤਾਰ ਦੀ।
ਦਵਾਂਗੇ ਉੱਥੇ ਅੱਗੇ। ਚਾ ਰੋਕ ਲੈ ਇੱਥੇ।
ਲਿਆਓ।
ਧੋ ਬੁੱਗਾ ਚੰਗੀ ਤਰ੍ਹਾਂ ਇਹਦਾ।
ਓਏ ਇੱਕ ਨੰਬਰ ਤਾਂ ਚੁੱਕ ਕੇ ਵੇਖੋ ਚੱਲ
ਇਹਦਾ ਧੁੱਪ ਗਿਆ ਬੁੱਗਾ ਤੇ ਉਹਦਾ ਵੀ ਧੋ।
ਆਹੋ ਯਾਰ, ਉਹਦਾ ਕਰੀ।
ਇਤਨੂੰ ਤੇ ਇੱਥੇ ਤਾਂ ਦੇਖਣੀ ਆ ਥੋੜਾ ਕੇ ਮੈਂ ਚੱਲ।
ਉਹ ਨਹੀਂ ਡਿੱਗਦੀ ਬਈ, ਨਹੀਂ ਡਿੱਗਦੀ।
ਨਹੀਂ, ਇਹ ਉਹ ਜਾ ਪੈਣੀ।
ਅਸੀਂ ਰਿਸਕ ਨਹੀਂ ਲੈਂਦੇ, ਚੱਲ ਅਸੀਂ ਨਹੀਂ ਪੰਗਾ ਲੈਂਦੇ।
ਚੱਲ
ਦੋ ਨੁਕਸਾਨ ਵੇਖ ਲਏ ਸੀ, ਤੀਜਾ ਭੈਣ ਨਹੀਂ ਵੇਖਣਾ ਚਾਹੁੰਦੇ।
ਸਾਲਾ ਇੱਕ ਮਿੰਟ ਦਾ ਕੰਮ ਹੈ।
ਹੋਰ ਦੋ ਨੂੰ ਤਾਂ ਸੱਟਾਂ ਲਵਾਤੀਆਂ।
ਫੜੋ ਬਈ, ਬਾਈ ਤਾਰ ਬੰਨ੍ਹ ਦੇ।
ਹੁਣ ਤੀਜੇ ਨੂੰ ਥੋੜ੍ਹਾ ਲਾਉਣੀ। ਜਾ ਭੱਜ, ਆ ਗਏ ਗੈਵੀ ਨਾਲਾ। ਗੈਵੀ ਆ।
ਪੈਰ ਰੱਖ ਬਈ, ਕਲੰਪ ਤੇ ਪੈਰ।
ਉਹ ਆ ਗਿਆ।
ਇੱਥੇ ਲਾਉਣਗੇ?
ਹਾਂ, ਜਾ ਭੱਜ। ਭੱਜ ਜਾ, ਭੱਜ ਜਾ, ਮਿੰਟ ਮਾਰ। ਐਂ ਦੀ ਹੋ ਜਾ ਸਿੱਧਾ ਹੀ ਵਿੱਚ ਦੀ, ਵਾਣੇ ਵਾਣ। ਨਿਕਲ ਜਾ, ਜਾ ਕੇ ਨਹਾ ਤੂੰ। ਬੁੱਗਾ ਸੈੱਟ ਨਹੀਂ ਆਇਆ, ਫਿਰ ਉਹਦੀ ਸੀਟ ਲਵਾਉਣ ਗਏ ਬੱਲੂ ਹੋਣੇ। ਫੇਰ ਜਾ ਕੇ ਕੰਮ ਸੈੱਟ ਹੋਇਆ ਈ।
ਚੱਲ ਵੀ ਜੱਟਾ।
ਉੱਥੇ ਬੰਦੇ ਨੂੰ ਸੱਟ ਲੱਗ ਗਈ ਮੋਟਰ ਤੇ, ਉਂਗਲ ਉਹਦੀ ਵਢਾ ਕੇ ਆ ਗਿਆ ਮਿਸਤਰੀ।
ਉਹ ਵੀ ਪਾਈ ਕਿ ਨਹੀਂ?
ਹਾਂ, ਆਊਗੀ। ਇਹਦਾ ਬੁੱਗਾ ਮੈਂ ਧੋ ਦੇਣਾ ਚੱਜ ਨਾਲ। ਹੈਂ? ਚਲੋ ਜੀ, ਤਾਰ ਵੀ ਵੱਜ ਗਈ ਆ। ਜਾਣ ਦੇ ਹੌਲੀ ਹੌਲੀ।
ਬਸ, ਬਸ।
ਜਾਣ ਦੇ, ਜਾਣ ਦੇ ਬਸ। ਰੋਕ ਲਓ। ਬਸ, ਬਸ, ਬਸ।
ਨਹੀਂ, ਨਹੀਂ ਰੋਕਣੀ।
ਨਹੀਂ ਰੋਕਣੀ। ਨਾ ਰੋਕੋ, ਫਿਰ ਚੱਕੋਗੇ ਜ਼ੋਰ ਲਾ ਕੇ। ਬੁੱਗਾ ਧੋ ਮਿਸਤਰੀ ਇਹਦਾ ਦਵਾ ਦਵ ਚੰਗੀ ਤਰ੍ਹਾਂ। ਇੱਧਰਲੀ ਦਾ ਮੈਂ ਬੁੱਗਾ ਧੋਦਾ, ਇੱਧਰਲੀ ਦਾ ਤੂੰ ਧੋ। ਕੀ ਹੋ ਗਿਆ ਈ? ਵਢਾ ਲਈ ਉਂਗਲ? ਮੋਟਰ ਥੱਲੇ ਆ ਗਈ? ਹੈਂ?
ਨਵੀਂ ਮੋਟਰ ਨੇ ਵੱਢ ਤੀ।
ਹੋਰ 45,000 ਰੁਪਈਆ ਲਾਇਆ ਤੇ ਤੂੰ।
ਉਹ ਪ੍ਰਸ਼ਾਦ ਚੱਕ ਲਿਆ।
ਉਹ ਲਿਆਉਣੇ ਪ੍ਰਸ਼ਾਦ ਵੀ, ਤੂੰ ਇੱਕ ਵਾਰੀ ਸਾਰੀ ਪਾ ਲਾ, ਬਟਨ ਨੱਪਣ ਲੱਗੇ ਵਰਤਾਵਾਂਗੇ, ਟੈਨਸ਼ਨ ਨਾ ਲੈ। ਦੱਬ ਕਿੱਲੀ ਤੂੰ, ਪ੍ਰਸ਼ਾਦ ਨੇੜੇ ਹੀ ਆ। ਅਸੀਂ ਉਸੇ ਮੇਨ ਸੁੱਚ ਨਾਲ ਟੰਗ। ਉਹ ਕਰਨਾ ਟਰਾਂਸਫਾਰਮ ਗਰਮ, ਤੇਲ ਛੱਡੀਏ। ਕਰਨਾ ਉਹ ਲਾਇਆ ਡੰਡਾ ਅੱਗੋਂ, ਪਹਿਲਾਂ ਤਾਰਾਂ ਵੇਖ ਲਈਂ, ਜੁੜੀਆਂ ਨਾ ਹੋਣ ਅੱਗੋਂ। ਚੱਲ ਵੇਹਨੇ ਆ। ਅੱਡ ਅੱਡ ਹੀ ਆ, ਅੱਡ ਅੱਡ ਹੀ ਆ। ਦੂਜੀ ਕਿੱਥੇ ਆ? ਇਹਨੂੰ ਕਰੀਏ। ਆ ਲੈ। ਉਰੇ ਆ ਕਰਨ, ਮੈਂ ਛੱਡਾਂ। ਹਾਂ।
ਬੰਦ ਕਰ ਲਓ ਇਹਨੂੰ ਤੁਸੀਂ। ਉਹੀ ਗੱਲਾਂ। ਲੈ ਬਈ।
ਚੱਕੋ।
ਚਲੋ।
ਚੱਕੋ। ਪਾ ਦੇ, ਪਾ ਦੇ ਦਾ ਉਹਦਾ। ਲੈ ਇਹਦਾ ਬੁੱਗਾ ਧੋਈਏ ਹੁਣ।
ਰੋਕ ਕੇ, ਰੋਕ ਕੇ, ਰੋਕ।
ਗਈ, ਗਈ, ਗਈ।
ਆਹ ਪੈਰ ਜਾਂਦੀ ਹੈ ਸਹੀ। ਜਾਣ ਦੇ, ਜਾਣ ਦੇ, ਜਾਣ ਦੋ।
ਜਾਣ ਦੋ।
ਹੋਰ ਕੱਢ ਲਾ। ਤਾਰ ਅੜ ਗਈ। ਮੈਂ ਨਾਲੇ ਤੈਨੂੰ ਆਖਿਆ ਸੀ ਸਿੱਧੀ ਕਰਕੇ। ਕਰੀਂ ਯਾਰ ਭਾਈ, ਮਾੜੀ ਕਰੀਂ।
ਤਾਂ ਚੱਕੀਏ।
ਕੀ ਹੁੰਦਾ? ਹਾਂ, ਡਿੱਗਦਾ ਆ ਪਿਆ ਪੈਪ ਨਾਲ।
ਭੁੱਖ ਲੱਗੀ। ਛੱਡ ਦੋ ਬਾਈ।
ਭੁੱਖ ਲੱਗੀ ਤੇ ਘਰੇ ਗਿਆ ਨਹੀਂ ਰੋਟੀ ਖਾਣ?
ਛੱਡ ਦੋ, ਛੱਡ ਦੋ ਬਾਈ।
ਮੰਮੀ ਨਹੀਂ ਹੈਗੀ ਸੀ ਉਦੋਂ।
ਬਸ ਹੁਣ ਇੱਕ ਮਿੰਟ ਤੇ ਗੁਰਦੁਆਰੇ ਚਲਾ ਜਾਂਦਾ ਸਿੱਧਾ, ਅੱਜ ਤਾਂ ਮਹਾਰਾਜ ਦੇ ਪ੍ਰਸ਼ਾਦਾ ਚੱਲਦਾ।
ਉਹ ਪੈਪ ਦਾ ਫੜੀ ਫਿਰਦੇ ਆ ਪਹਿਲੋਂ।
ਹੋਰ ਚੱਲ ਧੋ ਬੁੱਗਾ ਉਹਦਾ ਵੀ।
ਲੈ ਬਈ।
ਚੁੱਕ।
ਇੱਥੇ ਨੇੜੇ ਕਰ ਲੈ ਨਾ ਇੰਨਾ ਬਸ।
ਓਏ।
ਕੰਜਰ ਦੇ ਸੱਟ ਖਾ ਲਈ ਨਾ। ਇੰਨਾ ਵਜ਼ਨ।
ਉਹ ਮਗਰ ਵਜਨ ਬੜਾ ਏ।
ਮਗਰਲਾ ਵੱਖਰਾ ਹੀ, ਮਗਰੋਂ, ਮਗਰੋਂ ਫੜ, ਮਗਰੋਂ ਫੜ, ਮਗਰੋਂ ਅਜੇ।
ਮਗਰੋਂ ਫੜੀਂ।
ਫੜ ਯਾਰ। ਕੱਲਾ ਪੰਗਾ ਲਈ ਖੜਾ, ਤੈਨੂੰ ਪਤਾ ਵੀ ਇੰਨੀ ਭਾਰੀ ਪੈਪ ਹੈ ਇਹ।
ਕੋਈ ਨਹੀਂ, ਚੱਲ।
ਉਹ ਸੀ ਨਾ, ਉਹ ਕੱਲੀ
ਵਜਨ ਸੀ। ਇਹਨੇ ਥੋੜ੍ਹੀ ਜਿਹੀ ਗਾਂਹ ਚੱਕਣੀ ਸੀ ਇਹਨੇ। ਚੱਲ ਕੋਈ ਨਹੀਂ।
ਗਾਂਹ ਕੀ ਮੈਡਮ ਫਿਰ ਬਾਹਰ।
ਗੱਲ ਕਰ ਬਾਬਾ, ਹੱਥ ਪੈ ਗਿਆ ਅੱਗੋਂ।
ਹਾਂ, ਤੇਰੇ ਪੈ ਜਾਂਦੀ ਨਾ ਜੱਟਿਆ, ਤੂੰ ਗਿਆ ਸੀ ਤਾਂ ਧਾਰਾਂ ਕੋਲੇ।
ਆ ਜਾਓ ਜੀ।
ਫਿਰ ਮੈਂ ਇੱਥੋਂ ਜੱਪੇ ਤੁਰ ਜਾਣਾ ਸੀ।
ਉਹ ਮੈਂ ਤੇ ਵੀ ਰਾਤੀ ਨਾ ਵੈਰ
ਲੈ ਭਰਾ ਬਣ ਕੇ ਨਾ ਫੜ ਲਓ ਯਾਰ।
ਆਏ ਬਾਜੋ।
ਰਿਸਕ ਨਾ ਕਰੋ, ਠੰਡੇ ਨਾ।
ਅੱਗੋਂ ਮੈਂ ਫੜਿਆ, ਤੂੰ ਮਗਰੋਂ ਚੁੱਕ।
ਚੱਕ ਲਓ। ਚਲੋ, ਚਲੋ।
ਚਲੋ।
ਚੱਕੋ। ਇਹੀ ਪੈਪ। ਕਿਵੇਂ ਬਈ, ਠੀਕ ਹੈ?
ਸਹੀ ਹੈ ਨਾ?
ਬਿਲਕੁਲ, ਮੈਂ ਨਾ ਜਾਊ ਘੁੰਮਦੀ।
ਚਲੋ ਜੀ।
ਤਾਰ ਬੰਨ੍ਹਤੀ ਬਈ?
ਉਹ ਤੇਰੇ ਨਾਲੋਂ ਅੱਗੇ ਚੱਲਦਾ ਦੋ ਕਦਮ। ਕਿਉਂ ਵੀ?
ਚਲੋ, ਚਲੋ।
ਏ ਸ਼ਾਬਾ।
ਚਲੋ।
ਚਲੋ।
ਚੱਲ, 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 ਚੱਲ।
ਲਓ ਜੀ, ਪੈ ਗਈ ਅਖੀਰਲੀ ਪੈਪ ਵੀ। ਉੱਤੇ ਕਰੀ ਹੁਣ ਸੁੰਡ ਪੈਪ ਹੀ ਕੱਸੀਏ। ਵੇਖ ਤੇਲ ਆ, ਫੜ ਕੇ ਰੱਖੀਂ ਡੰਡਾ ਆ ਤੂੰ।
ਜਾਣ ਹੈ ਨਹੀਂ।
ਹੈਗਾ ਤੇਲ?
ਜਾਂਦਾ ਹੀ ਨਹੀਂ ਅੱਜ ਡੱਕਾ ਹੀ।
ਹੈਂ? ਦੂਜਾ ਬੰਨਾ ਬਰੀਕ ਵੇਖ ਲੈ, ਬਰੀਕ।
ਬੰਦ ਬੁੰਦ ਆ ਟੱਕਰਾ।
ਉਹ ਆਂਹਦਾ ਡੱਕਾ ਹੀ ਨਹੀਂ ਜਾਂਦਾ ਵਿੱਚ, ਤੇਲ ਕਿੱਥੋਂ ਵੇਖੇ? ਹੈਂ?
ਹਾਂ।
ਬੰਦ ਆ ਤਾਂ ਨਟ।
ਬੰਦ ਆਂਹਦਾ। ਫੇਰ ਤੇਲ ਕਿੱਥੋਂ ਵੇਖੀਏ? ਉੱਤੋਂ ਖੁੱਲ੍ਹ ਜੇਗੀ ਇਹ? ਹੈਂ? ਪਲਾਸ ਨਾਲ।
ਇਹਦੇ ਵਿੱਚ ਕੋਈ ਅੜਾਇਆ ਉਹਨਾਂ ਨੇ।
ਪੇਚਕਸ।
ਪਾਨਾ ਫੜਾ। ਇਹ ਚਾਰ ਸੂਤਾ ਹੀ ਆ, ਖੋਲ੍ਹ ਕੇ ਵੇਖ ਲਏਗਾ। ਨਹੀਂ ਲੱਗਿਆ? ਦੋ ਬੰਨੇ ਹੀ।
ਨੰਬਰ ਆ, 21 ਨੰਬਰ ਦੇ ਯਾਰ।
ਆ ਚਾਬੀ ਦੇ, 21 ਨੰਬਰ। ਲੱਗ ਗਿਆ? ਚਲੋ।
ਨਿੱਪਲ ਹੀ ਬੰਦ ਕਰੀ ਵੀ।
ਚੱਲ ਆ ਤੁਰਲਾ ਖੋਲ ਕੇ ਤੇਲ ਹੀ ਵੇਖਣਾ, ਵੇਖ ਲਾ। ਕਿਉਂ ਵੀ? ਅੱਗੇ ਸਵੇਰੇ ਇਹਨੇ ਵੇਖਿਆ ਤੇ ਟਰੈਕਟਰ ਚੋਂ ਤੇਲ। ਸਹੀ ਸੀ ਪੂਰਾ ਹੀ?
ਫੁੱਲ ਸੀ।
<laughs> ਦਰਦ ਹੁੰਦੀ ਹੁਣ?
ਦਰਦ ਹੁੰਦੀ ਆ, ਟੀਕਾ ਲਵਾਇਆ ਆ।
ਬਹੁਤ ਆ ਭੈਣ।
ਚੱਲ ਫਿਰ ਆਉਣ ਦੇ, ਬਹੁਤ ਜ਼ਿਆਦਾ। ਕੱਸ ਦੇ। ਤੇਲ ਵਾਧੂ ਆ। ਕੁੜੀ ਸਾਰਾ ਹੀ ਡੱਕਾ ਭਿੱਜ ਗਿਆ ਏ ਤੇਲ ਨਾਲ ਨਾ।
ਉਹ ਲਿਆਓ ਭੱਜ ਕੇ, ਜਾਨ ਚੱਕ ਲਿਆਓ ਘਰੋਂ।
ਤੇਲ ਵਾਧੂ ਆ। ਜੈਨ ਲਿਆਏ ਨਹੀਂ ਜੇ?
ਉਹ ਤਾਂ ਰੱਖੇ ਸੀਗੇ ਤੇ ਮੈਨੂੰ ਲੱਗਦਾ ਨਾਲ ਹੀ ਜਾ ਵੜੇ ਉਹ।
ਉਹ ਜਾ ਯਾਰ, ਇੱਥੇ ਪੁਰਾਣਾ ਵੀ ਨਹੀਂ ਕੋਈ ਪਿਆ।
ਭਾਈ, ਪਾਈ ਘੋੜੇ ਨੂੰ।
ਪਾ ਪਾ ਘੋੜੇ ਨੂੰ ਹੱਥ, ਉਤਰੇ ਮੁੰਡਾ। ਤਾਰਾਂ ਤੂਰਾਂ ਲਾ ਸਟਾਰਟਰ ਦੀਆਂ ਤੇ ਓਨੇ ਤੀਕਰ ਉਹ ਜੈਨ ਲਿਆਉਂਦੇ ਆ। ਠੀਕ ਆ, ਤੇ ਅਸੀਂ ਵੀ ਜਾ ਕੇ ਛਾਵੇਂ ਬਹਿਨੇ ਆ। ਆ ਪ੍ਰਸ਼ਾਦ ਵੰਡ। ਫੜਾ ਉਰੇ। ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਕੱਢ ਦੇ ਮਿੱਠਾ ਪਾਣੀ।
ਹਾਂ, ਮਿੱਠਾ ਹੀ ਆ।
ਵਾਣੇ ਵਾਣੇ ਸਕੂਟਰੀ ਭਜਾਈ ਜਾਂਦਾ ਵੇ। ਬਸ ਗਾਂਹ ਵਗੀ ਊ ਪੈਲੀ। ਇੱਥੇ ਰੋਕ ਦੇ। ਸਾਡੇ ਤਾਂ ਅਜੇ ਮੋਟਰ ਨਹੀਂ ਪਈ ਤੇ ਗੱਡੀ ਗੰਗਾ ਨਗਰ ਹੋ ਕੇ ਆ ਗਈ ਆ। ਅੱਗੇ ਐ ਨੂੰ ਜਾਂਦੀ ਵਿਖਾਈ, ਹੁਣ ਐ ਨੂੰ ਜਾਂਦੀ ਪਈ ਜੇ। ਹੈਂ? ਚੱਲ ਛੱਡ ਦੇ, ਚੱਲ ਵੀ ਵਾਹਿਗੁਰੂ। ਪੁੱਠੇ ਚੱਕਰ ਈ, ਚੱਕਰ ਸਿੱਧੇ ਕਰ। ਅਜੇ ਚੱਕਰ ਪੁੱਠੇ ਪੁੱਤ, ਸਿੱਧੇ ਹੋ ਲੈਣ ਦੇ। ਛੱਡ, ਛੀਂ ਛੱਡ, ਇੱਥੇ। ਓ ਚੱਲ ਪਈ, ਓ ਹੁਣ ਹੀ। ਭੈਣ ਹੁਣ ਨਹੀਂ ਇਹ ਖੜਦੀ। ਹੁਣ ਤਾਂ ਇਹਨੂੰ ਨਾ ਰੱਸਿਆਂ ਨਾਲ ਬੰਨ੍ਹਣਾ ਪਏਗਾ। ਪ੍ਰੈਸ਼ਰ ਹੀ ਬੜਾ। ਹੈਂ? ਲਾ ਘੋੜਾ। ਉੱਤੇ ਬਹੋ, ਜਦੋਂ ਪ੍ਰੈਸ਼ਰ ਨਿਕਲੇ, ਨਿਕਲੇ ਨਾ। ਹਾਂ। ਚੱਲ ਕੋਈ ਨਹੀਂ, ਹੋ ਜਾਏਗੀ ਜਦੋਂ ਪਾਣੀ ਦਾ ਪ੍ਰੈਸ਼ਰ ਆਇਆ। ਫੜ ਕੇ ਬਹਵੋ। ਓ ਕਿੰਨੇ ਜਣੇ ਪੈਪ ਫੜੀ ਐ ਤੇ ਤਾਂ ਵੀ ਨਹੀਂ ਖੜਦਾ ਪਾਣੀ। ਇਹਨੇ ਪੱਟ ਦੇਣਾ ਬਗੀਚਾ, ਖਾਲਾ ਥੱਲੇ ਇੱਟ ਰੱਖਣ ਵਾਲੀ ਉਹ।
ਸਾਰਾ ਕੁਝ ਤਾਂ ਸਹੀ ਹੈ ਇਹਦਾ। ਹੈਂ? ਤੇ ਹੈ ਕੀ ਇਹਦਾ ਗਲਤ? ਛੀਂ ਚੱਲੀ ਤਾਂ ਜਾਂਦਾ। ਹੈਂ?
ਨਾਲ ਆਇਆ ਲਾਲ ਬੱਤੀ ਦਿਖਾਈ ਨਾ ਸੀ।
ਅੱਛਾ।
ਮੀਟਰ ਵੀ ਨਹੀਂ ਚੱਲਦਾ ਹੋਇਆ।
ਆ ਉੱਤੋਂ ਕੀ ਕਰਦੀ ਏ?
ਬਸ ਬਈ, ਕਰਦਾ ਬੰਦ।
ਖੜ ਜਾ, ਰੇਤਾ ਕੱਢ ਲੈਣ ਦੇ ਹੁਣ 10 ਮਿੰਟ।
ਤੂੰ ਐਂ ਕਰ, ਇਹਨੂੰ ਕਰਨ ਓਏ, ਕਰਨ ਕਿੱਧਰ ਗਿਆ?
ਕਿਵੇਂ?
ਉਹਨੂੰ ਫੋਨ ਮਾਰਨ ਕਿ ਘਰੇ ਸਟਾਰਟਰ ਪਿਆ, ਉਹ ਲਿਆ।
ਲਓ ਜੀ, ਚੱਲ ਗਈ ਆ ਮੋਟਰ ਮੱਛੀ। ਬਸ ਹੁਣ ਹੌਜ ਬਣਾਉਣ ਵਾਲਾ ਰਹਿ ਗਿਆ, ਇਹਨੂੰ ਬਣਾਉਣੇ ਵੀ ਟੁੱਟਿਆ ਪਿਆ। ਲਾਉਣੇ ਇੱਕ ਦੋ ਦਿਨ ਫਿਰ ਮਿਸਤਰੀ। ਪਾਣੀ ਪੀਏ ਠੰਡਾ। ਲਓ ਜੀ, ਇੱਥੇ ਵਲੌਗ the and ਕੀਤਾ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।